ਬੀਤੀ ਰਾਤ ਇੱਕ ਨਾਮੀ ਢਾਬੇ ਤੇ ਖਾਣਾ ਖਾਣ ਆਏ ਇੱਕ ਪਰਿਵਾਰ ਦੇ ਖਾਣੇ 'ਚੋਂ ਨੋਨ ਵੈਜ ਨਿਕਲਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਹੁਣ ਢਾਬਾ ਮਾਲਿਕ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਆਓ ਸੁਣਦੇ ਹਾਂ।
ਸਰ, ਬੀਤੀ ਰਾਤ ਇੱਕ ਤੁਹਾਡੇ ਜ਼ੀਰਕਪੁਰ ਵਾਲੇ ਢਾਬੇ ਤੇ ਇੱਕ ਜਿਹੜਾ ਉਹ ਦਾਲ ਵਿੱਚੋਂ ਕੁਛ ਨੌਨ ਵੈਜ ਦਾ ਕੋਈ ਪਾਰਟ ਨਿਕਲਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਮਸ਼ਹੂਰ ਹੋਣਾ ਅੱਜ ਦੀ ਡੇਟ ਦੇ ਵਿੱਚ ਬੜਾ ਵੱਡਾ ਗੁਨਾਹ ਆ। ਜਿਹੜੇ ਬੰਦੇ ਦਾ ਥੋੜਾ ਬਹੁਤਾ ਨਾਮ ਹੋ ਜਾਵੇ ਨਾ, ਉਹਨੂੰ ਬੜਾ ਬਚ ਕੇ ਰਹਿਣਾ ਪੈਂਦਾ। ਹੁਣ ਇਹ ਹੈਗੀ ਤਾਂ ਦੇਖੋ ਜੀ ਇੱਕ ਸਾਜ਼ਿਸ਼ ਹੈ, ਰੰਗ ਇਸ ਨੂੰ ਕੁਝ ਹੋਰ ਦਿੱਤਾ ਜਾ ਰਿਹਾ। ਵੱਡੇ ਵੱਡੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਫਸਾ ਦਿੱਤਾ ਜਾਂਦਾ ਹੈ, ਪਤਾ ਵੀ ਨਹੀਂ ਚੱਲਦਾ। ਇੱਕ ਬੰਦਾ ਆ ਜ਼ੀਰਕਪੁਰ ਦਾ, ਯੂਟਿਊਬਰ ਹੈ, ਕਹਿੰਦਾ ਆਪਣੇ ਆਪ ਨੂੰ ਪੱਤਰਕਾਰ ਹੈ। ਉਹਦਾ ਨਾਲ ਸਾਡਾ ਪਹਿਲੇ ਵੀ ਪਹਿਲਾਂ ਵੀ ਕਈ ਵਾਰੀ ਝਗੜਾ ਹੋ ਚੁੱਕਿਆ ਹੈ। ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਰਹਿ ਕੇ ਆਇਆ ਉਹ।
ਭਾਜੀ, ਇਹਦਾ ਔਰ ਉਹਦੇ ਨਾਲ ਕੀ ਮੈਟਰ ਹੈ?
ਸਰ, ਮੈਂ ਤੁਹਾਨੂੰ ਦੱਸ ਰਿਹਾ ਜੀ, ਮੈਂ ਲੋਕਾਂ ਨੂੰ ਵੀ ਦੱਸ ਰਿਹਾ, ਲੋਕਾਂ ਨੂੰ ਪਤਾ ਤਾਂ ਚੱਲੇ। ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਰਹਿ ਕੇ ਆਇਆ, ਮਰਡਰ ਦੇ ਕੇਸ ਦੇ ਵਿੱਚ ਸਜ਼ਾ ਕੱਟ ਕੇ ਆਇਆ ਪੰਜ ਸਾਲ ਦੀ। ਕਹਿੰਦੇ ਜੇ ਕਿਸੇ ਬੰਦੇ ਨੇ ਬੀਅਰ ਬਾਰ ਦਾ ਲਾਇਸੈਂਸ ਲੈਣਾ ਹੋਵੇ ਨਾ, ਜੋ ਕਾਨੂੰਨ ਹੈ, ਜੇ ਤੁਹਾਡੇ ਤੇ ਐਨਡੀਪੀਐਸ ਦਾ ਪਰਚਾ ਦਰਜ ਹੈ ਨਾ, ਤੁਹਾਨੂੰ ਲਾਇਸੈਂਸ ਨਹੀਂ ਮਿਲੇਗਾ।
ਜੀ।
ਤੁਹਾਡੇ ਉੱਤੇ ਕੋਈ ਕੇਸ ਚੱਲ ਰਿਹਾ, ਤੁਹਾਨੂੰ ਸਜ਼ਾ ਹੋ ਰੱਖੀ ਹੈ, ਤੁਸੀਂ ਇਲੈਕਸ਼ਨ ਵਿੱਚ ਨਹੀਂ ਖੜੇ ਹੋ ਸਕਦੇ, ਤੁਹਾਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ।
ਜੀ। ਜੀ।
ਹਾਂਜੀ, ਔਰ ਮੈਂ ਸਰਕਾਰ ਤੋਂ, ਆਦਰਨੀय ਡੀਸੀ ਸਾਹਿਬ ਤੋਂ, ਸਾਡੇ ਹਲਕੇ ਦੇ ਐਮਐਲਏ ਰੰਧਾਵਾ ਸਾਹਿਬ ਤੋਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਐਦਾਂ ਦਾ ਬੰਦਾ ਪੱਤਰਕਾਰਤਾ ਕਰ ਸਕਦਾ ਜਿਹਦੇ ਉੱਤੇ ਰੇਪ ਦਾ ਪਰਚਾ ਦਰਜ ਹੋਵੇ? ਉਹ ਕੰਜਕਾਂ ਕਿਤੇ ਕੰਜਕਾਂ ਬਿਠਾਈਆਂ ਜਾ ਰਹੀਆਂ ਹੋਣ, ਉੱਥੇ ਸ਼ੂਟ ਕਰ ਸਕਦਾ? ਕਿਤੇ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੋਵੇ, ਉੱਥੇ ਕਿ ਧੀਆਂ ਬਾਰੇ ਬੋਲ ਸਕਦਾ? ਜਾਂ ਰੁੱਖ ਬਚਾਓ ਧੀ ਬਚਾਓ, ਉਹਦੇ ਉੱਤੇ ਵੀ ਬੋਲ ਸਕਦਾ? ਇੱਕ ਰੇਪ ਰੇਪ ਦੇ ਕੇਸ ਦੇ ਵਿੱਚ ਅਖਬਾਰ ਦੇ ਵਿੱਚ ਖਬਰਾਂ ਸਾਡੇ ਕੋਲ ਪਈਆਂ ਸਾਰੀਆਂ ਜੀ। ਅੱਜ ਜੋ ਮਰਜ਼ੀ ਕਹਿੰਦਾ ਰਹੇ, ਮੇਰਾ ਛੁਟਕਾਰਾ ਹੋ ਗਿਆ, ਮੇਰਾ ਉਹ ਸਰਕਾਰੀ ਕਾਗਜ਼ਾਂ ਦੇ ਵਿੱਚ ਤਾਂ ਹੈ ਨਾ। ਉਸ ਬੰਦੇ ਨੇ ਸਾਡੇ ਢਾਬੇ ਤੇ ਸਾਜ਼ਿਸ਼ ਕੀਤੀ, ਦੋ ਲੇਡੀਜ਼ ਬੁਲਾਈਆਂ, ਠੀਕ ਹੈ ਜੀ, ਉਹਨਾਂ ਨੂੰ ਪੈਸੇ ਪੂਸੇ ਦਿੱਤੇ ਔਰ ਸਾਰੇ ਚੈਨਲ ਵਾਲੇ ਇਹ ਦਿਖਾ ਰਹੇ ਨੇ ਕਿ ਸਾਡਾ ਢਾਬਾ ਵੈਜ ਹੈ। ਉਹ ਭਾਈ ਨਾਨ ਵੈਜ ਹੈ।
ਤੁਹਾਡਾ ਢਾਬਾ ਵੈਜ ਹੈ, ਨੌਨ ਵੈਜ ਹੈ?
ਨਾਨ ਵੈਜ ਹੈ, ਵੈਜ ਤੇ ਨਾਨ ਵੈਜ ਹੈ, ਠੀਕ ਹੈ ਜੀ। ਉਹ ਇਹ ਕਹਿ ਰਹੇ ਨੇ ਜੀ ਹੱਡੀ ਆ ਗਈ, ਅੱਠ ਨੌ ਰੋਟੀਆਂ ਖਾ ਲਈਆਂ ਉਹਨਾਂ ਨੇ, ਠੀਕ ਹੈ ਜੀ। ਚਲੋ ਮੈਂ ਉਹਨਾਂ ਕੋਲ ਫਿਰ ਵੀ ਮਾਫੀ ਮੰਗਦੀ, ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਅੰਦਰ ਬਿਲਕੁਲ ਠੀਕ ਹੋ ਗਏ। ਉਹ ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਦੇਸ਼ ਦੇ ਵਿੱਚ ਕਿਤੇ ਐਂਬੂਲੈਂਸ ਨੂੰ ਫੋਨ ਮਾਰੋ ਨਾ, ਅੱਧਾ ਘੰਟਾ ਨਹੀਂ ਆਉਂਦੀ ਐਂਬੂਲੈਂਸ, ਭਾਵੇਂ ਇੱਕ ਸੌ ਬਾਰਾਂ ਜਾਂ ਇੱਕ ਸੌ ਅੱਠ ਹੈ, ਕੋਈ ਵੀ ਹੈ। ਇਸ ਬੰਦੇ ਨੂੰ ਉਹ ਮੈਡਮ ਨੇ ਫੋਨ ਮਾਰਿਆ, ਪੰਜਾਂ ਮਿੰਟਾਂ 'ਚ ਆ ਗਿਆ।
ਹੁਣ ਇਸ ਮੈਡਮ ਨੂੰ ਇਸ ਬੰਦੇ ਨੂੰ ਮਾਰਿਆ ਫੋਨ, ਪੰਜਾਂ ਮਿੰਟਾਂ 'ਚ ਆ ਗਿਆ।
ਪੱਤਰਕਾਰ ਨੂੰ।
ਜੀ।
ਹਾਂ, ਉਸੇ ਵਕਤ ਆ ਗਿਆ, ਉਸੇ ਵਕਤ ਉਹਨੇ ਸ਼ੂਟ ਸ਼ਾਟ ਕੀਤਾ, ਦਾਰੂ ਪੀਤੀ ਸੀਗੀ ਉਹਨੇ ਤੇ ਸ਼ੂਟ ਕੀਤਾ, ਉਹ ਹੰਗਾਮਾ ਮਚਾਤਾ। ਸਵੇਰੇ ਸਾਰੇ ਚੈਨਲਾਂ ਦੇ ਉੱਤੇ ਖਬਰਾਂ ਚੱਲ ਰਹੀਆਂ ਮੇਰੀਆਂ। ਤੇ ਮੈਂ ਕਿਹਾ ਐਡਾ ਵੱਡਾ ਜੁਰਮ ਹੋ ਗਿਆ ਯਾਰ ਤੇਰੀ ਇਹ।
ਚਲੋ ਕੋਈ ਗੱਲ ਨਹੀਂ, ਉਹ ਰੱਬ ਦੇਖ ਰਿਹਾ, ਜੋ ਕਰੇਗਾ ਵਧੀਆ ਫੈਸਲਾ ਕਰੇਗਾ।
ਇਹ ਢਾਬੇ ਤੇ ਤੁਹਾਡੇ ਕੋਲ ਗਲਤੀ ਹੈ, ਜਿਸ ਟਾਈਮ ਇਹ ਸਾਰਾ ਕਬਿਸ਼ ਹੋਇਆ, ਸਬਜ਼ੀ ਤੋਂ ਨਿਕਲਿਆ, ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਆਪਣੇ ਘਰ ਸੀਗਾ ਜੀ, ਮੈਂ ਕੱਲ੍ਹ ਮੇਰੀ ਤਬੀਅਤ ਖਰਾਬ ਸੀ ਥੋੜ੍ਹੀ ਜਿਹੀ, ਮੈਂ ਘਰ ਚਲਾ ਗਿਆ ਸੀ।
ਤੁਹਾਨੂੰ ਕਿਸ ਟਾਈਮ ਪਤਾ ਲੱਗਿਆ ਇਸ ਚੀਜ਼ ਦਾ?
ਮੈਨੂੰ ਲੱਗਿਆ ਸੀਗਾ ਜੀ ਦੋ ਘੰਟੇ ਬਾਅਦ ਪਤਾ। ਉਹ ਸਾਡੇ ਮੁੰਡੇ ਘਬਰਾ ਗਏ, ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਪੱਤਰਕਾਰ ਪੱਤਰਕਾਰ ਆ ਗਏ, ਅਸੀਂ ਕੀ ਬੋਲੀਏ? ਉਹ ਮੈਂ ਕਿਹਾ ਤੁਸੀਂ ਹੱਥ ਜੋੜ ਕੇ ਖੜੇ ਹੋ ਜਾਓ ਯਾਰ। ਮੈਂ ਕਿਹਾ ਪੱਤਰਕਾਰ ਨਹੀਂ ਹੈ, ਮੈਂ ਕਿਹਾ ਉਹ ਪਬਲਿਕ ਹੈ, ਸਾਨੂੰ ਪਬਲਿਕ ਨੂੰ ਦੇਖਣਾ ਹੈ, ਹੱਥ ਜੋੜ ਕੇ ਖੜੇ ਹੋ ਜਾਓ। ਬਸ ਉਹ ਵਿਚਾਰੇ ਖੜੇ ਹੋ ਗਏ। ਹੁਣ ਜੇ ਮੈਂ ਹੁੰਦਾ ਫਿਰ ਮੈਂ ਤਾਂ ਫਿਰ ਦੇਖਦਾ ਨਾ ਵੀ ਵੀ ਸਾਰੀ ਸਾਜ਼ਿਸ਼ ਕਿਹਦੀ ਹੈ।
ਨਹੀਂ, ਤੁਹਾਨੂੰ ਢਾਬਾ ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਸਰ ਦੇਖੋ ਜੀ, ਮੈਨੂੰ ਢਾਬਾ ਚਲਾਉਂਦੇ ਨੂੰ ਅੱਜ ਸਤਾਰਾਂ ਸਾਲ ਹੋ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਢਾਬੇ ਦੀ ਕਮਾਈ ਦਾ ਤੀਹ ਪੈਂਤੀ ਪੈਸੇ ਹਿੱਸਾ ਤੇ ਅਸੀਂ ਸਮਾਜ ਸੇਵਾ ਦੇ ਕੰਮਾਂ 'ਚ ਲਾ ਦਿੰਦੇ ਹਾਂ।
ਜੀ।
ਐਂਬੂਲੈਂਸਾਂ ਨੇ ਸਾਡੀਆਂ ਤਿੰਨ ਡੈੱਡ ਬੋਡੀਆਂ, ਇਲਾਕੇ ਦੀਆਂ ਜਿੰਨੀਆਂ ਵੀ ਡੈੱਡ ਬੋਡੀਆਂ ਆਉਂਦੀਆਂ, ਕੋਈ ਰੇਲਵੇ ਰੇਲ ਥੱਲੇ ਆ ਕੇ ਮਰ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੇ ਸੁਸਾਈਡ ਕਰ ਲਿਆ, ਸਾਰੀ ਪੁਲਿਸ ਸਾਨੂੰ ਹੀ ਬੁਲਾਉਂਦੀ ਹੈ।
ਜੀ। ਜੀ।
ਅਸੀਂ ਚੱਕ ਕੇ ਲੈ ਕੇ ਜਾਂਦੇ ਹਾਂ ਔਰ ਆਪਣੇ ਦਿਲ ਤੋਂ ਲੈ ਕੇ ਜਾਂਦੇ ਹਾਂ। ਔਰ ਮੇਰੇ ਕੋਲ ਹਰ ਟਾਈਮ ਅੱਠ ਅੱਠ ਦਸ ਦਸ ਡਰਾਈਵਰ ਰਹਿੰਦੇ ਨੇ ਆਪਣੇ ਢਾਬੇ ਦੇ। ਉਸ ਵਕਤ ਗੱਡੀ ਜਾਂਦੀ ਹੈ ਜੀ ਸਾਡੀ। ਔਰ ਸਾਨੂੰ ਅੱਜ ਇਹ ਖਮਿਆਜਾ ਭੁਗਤਣਾ ਪੈ ਰਿਹਾ ਕਿ ਅਸੀਂ ਮਸ਼ਹੂਰ ਹੋ ਗਏ। ਪੁਲਿਸ ਨੇ
ਇਹ ਗੱਲ ਤਾਂ ਠੀਕ ਹੈ ਭਾਜੀ, ਕਿ ਤੁਹਾਡੇ ਵੱਲੋਂ ਤੁਸੀਂ ਢਾਬੇ ਤੇ ਨਹੀਂ ਸੀ, ਵਰਕਰਾਂ ਵੱਲੋਂ ਹੋਇਆ, ਤੁਸੀਂ ਤੁਹਾਨੂੰ ਤੁਹਾਨੂੰ ਪ- ਪਤਾ ਨਹੀਂ?
ਮੈਂ ਹਟਾ ਤਾ ਜੀ ਦੋ ਵਰਕਰ ਆਪਣੇ। ਮੈਂ ਕਿਹਾ ਚਲੋ ਛੁੱਟੀ ਕਰੋ। ਮੈਂ ਕਹਿੰਦਾ ਬਾਪੂ ਜੀ ਹਮਾਰਾ ਕਿਆ ਕਸੂਰ ਹੈ? ਮੈਂ ਕਿਹਾ ਪੁੱਤਰ ਗੱਲ ਪਤਾ ਕੀ ਹੈ ਵੀ ਜਦੋਂ ਐਕਸ਼ਨ ਹੁੰਦਾ ਨਾ ਕਿਸੇ ਦੇ ਉੱਤੇ, ਤੇ ਸਰਕਾਰਾਂ ਵੀ ਐਕਸ਼ਨ ਆਪਣੇ ਤੋਂ ਕਰਦੀਆਂ ਹੁੰਦੀਆਂ, ਟਿਕਾ ਕੇ ਕਰਦੀਆਂ ਹੁੰਦੀਆਂ ਨੇ। ਮੈਂ ਕਿਹਾ ਪੁੱਤ ਮੈਨੂੰ ਵੀ ਕਰਨਾ ਹੀ ਪੈਣਾ।
ਨਹੀਂ, ਉਹ ਤੇ ਚਲੋ ਤੁਸੀਂ ਠੀਕ ਹੈ, ਤੁਸੀਂ ਐਕਸ਼ਨ ਕੀਤਾ, ਬਟ ਕਿਤੇ ਨਾ ਕਿਤੇ ਉਹ ਇੱਕ ਜਿਹੜਾ ਦਿਨ ਸੀ, ਨਵਰਾਤਰੀ ਦਾ ਦਿਨ ਸੀ, ਉਹਨਾਂ ਦਾ ਵਰਤ ਖਤਮ ਹੋਇਆ, ਉਸ ਦਿਨ ਹੋਇਆ, ਤਾਂ ਉਹਨਾਂ ਵੱਲੋਂ ਪਰਿਵਾਰ ਵੱਲੋਂ ਇਹ ਵੀ ਗੱਲ ਕਹੀ ਗਈ ਵੀ ਸਾਡਾ ਵਰਤ ਕੋਈ ਐਸੀ ਗੱਲ ਵੀ ਹੋਈ ਉੱਥੇ।
ਸਰ ਵਰਤ ਖੋਲ੍ਹਣ ਆਏ ਨੇ, ਠੀਕ ਹੈ ਜੀ, ਤੁਸੀਂ ਵਰਤ ਖੋਲ੍ਹਣ ਆਏ ਹੋ, ਜੇ ਤੁਸੀਂ ਇੰਨੇ ਹੀ ਹੋ ਫਿਰ ਤੁਸੀਂ ਕਿਸੇ ਵੈਸ਼ਨੋ ਢਾਬੇ ਚਲੇ ਜਾਂਦੇ, ਹਰ ਤੋਂ ਨਾ ਜਾਏ ਉੱਥੇ ਮਾੜੀ ਮੋਟੀ ਕੜਛੀਆਂ ਤਾਂ ਹਰ ਪਾਸੇ ਹੁੰਦੀਆਂ ਹੀ ਨੇ ਜੀ।
ਜੀ। ਜੀ।
ਹੁਣ ਅਸੀਂ ਕਿਤੇ ਕਿਸੇ ਨੂੰ ਕਹੀਏ ਜੀ ਅਸੀਂ ਬੜੇ ਪਾਕ ਐਦਾਂ ਜਾਂ ਉਦਾਂ ਆ, ਐਦਾਂ ਕੁਝ ਨਹੀਂ ਹੁੰਦਾ ਹੈਗਾ। ਠੀਕ ਹੈ, ਹੁਣ ਅਗਲੇ ਕਹਿੰਦੇ ਜੀ ਆ ਆ ਗਿਆ, ਉਹ ਹੋ ਗਿਆ, ਚਲੋ ਠੀਕ ਹੈ ਜੀ, ਮਾਫੀ ਵੀ ਮੰਗ ਲਈ ਉਹਨਾਂ ਕੋਲੋਂ ਵੀ ਚਲੋ ਜੀ ਕੋਈ ਗੱਲ ਨਹੀਂ, ਬੰਦੇ ਕੋਲ ਗਲਤੀ ਹੋ ਜਾਂਦੀ ਹੈ, ਮੰਨ ਵੀ ਗਏ ਉਹ। ਬਾਅਦ ਚੋਂ ਪਤਾ ਨਹੀਂ ਕੀ ਹੋਇਆ ਉਹਦੇ ਦਿਮਾਗ 'ਚ, ਉਹਨੇ ਨਾਲ ਹੀ ਫੋਨ ਮਾਰਿਆ। ਯਾਰ ਸਾਨੂੰ ਪਤਾ ਕੀ ਗੱਲ ਹੈ, ਇੱਕ ਆਭਾਸ ਹੋ ਜਾਂਦਾ ਬੰਦੇ ਨੂੰ ਦੇਖ ਕੇ ਵੀ ਇਹ ਹੰਡਰਡ ਪਰਸੈਂਟ ਇਹ ਸਾਜ਼ਿਸ਼ ਹੀ ਹੈ, ਸਾਜ਼ਿਸ਼ ਸ਼ਿਕਾਰ ਹੋ ਗਏ।
ਨਹੀਂ ਹੁਣ ਤਾਂ ਨਹੀਂ ਤਾਂ ਹੁਣ ਕੱਲ ਦਾ ਇਹ ਜਿਹੜਾ ਗੱਲਬਾਤ ਹੈ, ਰਾਤ ਕਿੰਨੇ ਵਜੇ ਦੀ ਗੱਲਬਾਤ ਹੈ?
ਦੇਖੋ ਅਸੀਂ ਇਹ ਹੈਗੀ ਜੀ ਕੋਈ ਗਿਆਰਾਂ ਕੁ ਵਜੇ ਦੀ ਗੱਲਬਾਤ।
ਗੱਲਬਾਤ ਹੁਣ ਤੱਕ ਤੁਹਾਡੇ ਵੱਲ ਕੋਈ ਪ੍ਰਸ਼ਾਸਨ ਨੇ ਕਿਸੇ ਦਾ ਫੋਨ ਫੋਨ ਆਇਆ? ਕਿਸੇ ਦਾ
ਨਹੀਂ, ਮੈਨੂੰ ਕਿਸੇ ਦਾ ਫੋਨ ਨਹੀਂ ਆਇਆ।
ਕਿਸੇ ਦਾ ਫੋਨ ਨਹੀਂ ਆਇਆ, ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ?
ਨਹੀਂ, ਕੋਈ ਹਾਲੇ ਫਿਲਹਾਲ ਤੇ ਦੇਖਿਆ ਜੀ ਇਤਵਾਰ ਉਹਨਾਂ ਚ ਸੰਡੇ ਹੈ, ਸ਼ਾਇਦ ਕੱਲ੍ਹ ਆ ਜਾਏ ਕਿਸੇ ਫੋਨ।
ਹਾਂਜੀ।
ਠੀਕ ਹੈ ਜੀ, ਅਸੀਂ ਤਿਆਰ ਹਾਂ, ਜੋ ਵੀ ਸਜ਼ਾ ਹੋਏਗੀ ਜਾਂ ਜੋ ਵੀ ਹਰਜਾਨਾ ਹੋਏਗਾ ਜੋ ਪਰੇਸ਼ਾਨੀ ਹੋਏਗੀ ਦੱਸਾਂਗੇ ਜੀ, ਭੁਗਤਣੀ ਪੈਣੀ ਹੈ।
ਸੋ ਇਹ ਹਨ ਸਾਨੂੰ ਸਾਡੇ ਨਾਲ ਸੋਨੂ ਸੇਠੀ, ਜਿਨ੍ਹਾਂ ਵੱਲੋਂ ਸਾਫ਼ ਕਿਹਾ ਗਿਆ ਤੁਰੰਤ ਐਕਸ਼ਨ ਲਿੱਤੇ, ਜਿਹੜੇ ਦੋ ਵਰਕਰ ਹੈ ਢਾਬੇ ਤੋਂ ਨਾਲ ਲੱਗਦੇ ਕਰ ਦਿੱਤੇ ਗਏ ਆ। ਇਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਵੀ ਆਪਾਂ ਇਸ ਗਲਤੀ ਨੂੰ ਸਵੀਕਾਰ ਕਰਦੇ ਹਾਂ ਤੇ ਆਪਾਂ ਜਿਹੜਾ ਵੀ ਸਰਕਾਰ ਵੱਲੋਂ ਸਾਨੂੰ ਦੰਡ ਲਾਇਆ ਗਿਆ ਭੁਗਤਣ ਨੂੰ ਵੀ ਤਿਆਰ ਆ, ਬਟ ਕਿਤੇ ਨਾ ਕਿਤੇ ਇਹ ਇਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਵੀ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਧੰਨਵਾਦ।